ਮਾਝ ਮਹਲਾ ਪੰਜਵਾਂ। ਮੀਹੁ ਪਇਆ ਪਰਮੇਸਰਿ ਪਾਇਆ... ਜੀਅ ਜੰਤ ਸਭ ਸੁਖੀ ਵਸਾਇਆ। ਗਿਆ ਕਲੇਸ਼ ਭਇਆ ਸੁਖ ਸਾਚਾ... ਹਰ ਹਰ ਨਾਮ ਸਮਾਲੀ ਜੀਉ। ਜਿਸ ਕੇ ਸੇ ਤਿਨਹੀ ਪ੍ਰਤਪਾਰੇ... ਪਾਰਬ੍ਰਹਮਿ ਪ੍ਰਭ ਭਏ ਰਖਵਾਰੇ। ਸੁਣੀ ਬੇਨੰਤੀ ਠਾਕੁਰ ਮੇਰੈ... ਪੂਰਨ ਹੋਈ ਘਾਲੀ ਜੀਉ। ਸਰਬ ਜੀਆਂ ਕੋ ਦੇਵਨਹਾਰਾ... ਗੁਰ ਪ੍ਰਸਾਦੀ ਨਦਰ ਨਿਹਾਰਾ। ਜਲ ਥਲ ਮਹੀਅਲ ਸਭ ਤ੍ਰਿਪਤਾਣੇ... ਸਾਧੂ ਚਰਨ ਪਖਾਲੀ ਜੀਉ। ਮਨ ਕੀ ਇੱਛ ਪੁਜਾਵਣਹਾਰਾ... ਸਦਾ ਸਦਾ ਜਾਈ ਬਲਿਹਾਰਾ। ਨਾਨਕ ਦਾਨ ਕੀਆ ਦੁਖ ਭੰਜਨ... ਰਤੇ ਰੰਗ ਰਸਾਲੀ ਜੀਉ। ਮਨ ਕੀ ਇੱਛ ਪੁਜਾਵਣਹਾਰਾ... ਸਦਾ ਸਦਾ ਜਾਈ ਬਲਿਹਾਰਾ। ਨਾਨਕ ਦਾਨ ਕੀਆ ਦੁਖ ਭੰਜਨ... ਰਤੇ ਰੰਗ ਰਸਾਲੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।